ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਬਲੌਗ ਦੇ ਵਿੱਚ। ਅੱਜ ਆਪਾਂ ਹੈਗੇ ਆ ਮਹਿਕ ਜੋਤ ਕੇ ਘਰ, ਠੀਕ ਆ। ਅਸੀਂ ਬਣਾ ਰਹੇ ਹਾਂ ਰੀਲਾਂ, ਤਿਆਰ ਹੋ ਗਏ ਆ, ਠੀਕ ਹੈ, ਸਾਰਾ ਕੁਝ ਫਿਨਿਸ਼ ਕਰਕੇ ਤੇ ਅਸੀਂ ਇਹ ਨਵੇਂ ਸੂਟਾਂ ਦੇ ਵਿੱਚ ਰੀਲਾਂ ਬਣਾ ਰਹੇ ਹਾਂ। ਦੱਸੋ ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ, ਕਿਵੇਂ ਲੱਗੇ, ਠੀਕ ਹੈ। ਤੇ ਇੱਧਰ ਆਪਾਂ ਕੜਾਹੀ ਰੱਖੀ ਪਈ ਆ, ਠੀਕ ਹੈ। ਲੰਗਰ ਵਾਸਤੇ ਸਮਾਨ ਆ ਜਿਹੜਾ ਉਹ ਤਿਆਰ ਹੋ ਰਿਹਾ ਗਾ ਸਾਰਾ, ਜਿੰਨਾ ਵੀ ਸੀਗਾ ਸਾਰਾ। ਸਾਰੇ ਜਣੇ ਆਪਦੀ ਸੇਵਾ ਕਰੀ ਜਾਂਦੇ ਆ। ਇੱਧਰ ਪ੍ਰਸ਼ਾਦੇ ਬਣ ਰਹੇ ਨੇ, ਰੋਟੀ ਬਣ ਰਹੀ ਆ।
ਇਹ ਐਕਸਪੀਰੀਅੰਸ ਰਿੱਕੀ ਨੂੰ ਜ਼ਿਆਦਾ ਹੈਗਾ। ਸਾਰੇ ਤੇ ਹੁਣ ਦੇਣੀ ਪਊਗੀ। ਰਿੱਕੀ, ਵੌਇਸ ਰਿਕਾਰਡਿੰਗ।
ਮਾਤਾ ਗੁਜਰੀ ਕੋਲ ਦੋ ਹੀਰੇ, ਪਏ ਸੋਹਣ ਫਿਰਨ ਦੇ ਵੀਰੇ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਗੱਡੀ ਇੱਥੇ ਜਿੱਥੇ ਗੱਡੀਆਂ ਲੱਗੀਆਂ ਬ੍ਰੋ। ਤਾਜ ਵਤਨ ਦਾ ਸੌਂ ਗਈ ਓਏ। ਮੈਨੂੰ ਵੀਰਪਾਲ ਦੱਸ ਕੇ ਹਟੀ ਹੈ, ਕਹਿੰਦੀ ਤਾਂ ਗੱਡੀ 'ਚ ਲੁੜਕ ਜਾਂਦੀ ਆ ਉਹਦੀ। ਆਜੋ ਆਜੋ, ਬਾਲ ਸੋਹਣੇ ਲੱਗਦੇ ਦੀਦੀ, ਕਟਿੰਗ। ਆਜੋ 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 ਆਜੋ।
ਇੱਧਰ ਵਲੌਗਾਂ 'ਚ ਵਲੌਗ ਵੱਜਦੇ ਨੇ।
ਵਲੌਗਾਂ 'ਚ ਵਲੌਗ ਵੱਜਦੇ ਫਿਰਦੇ ਨੇ।
ਲਿਆ ਉਹ ਵੀ ਫੜਾ ਦੋ ਫੋਨ, ਜੇ ਫੜਾਉਣਾ ਤਾਂ। ਐਨਕ ਲਾਉਣੀ ਆ।
ਸਾਕਾ ਸਰਹੰਦ ਸਰਸਾ ਨਦੀ ਤੋਂ ਵਿਛੜ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਮੁਗਲ ਸਰਕਾਰ ਦੀ ਕੈਦ ਵਿੱਚ ਸਾਕਾ ਸਰਹੰਦ।
ਹੈ ਤਾਂ ਮੇਰੀ ਆ। ਜ਼ੋਰਾਵਰ ਤੇ ਫਤਿਹ ਸਿੰਘ, ਦਸਮੇਸ਼ ਦੇ ਰਾਜ ਦੁਲਾਰੇ।
ਪੂਰੇ ਤੇ ਕੜਾਹ, ਭਟੂਰੇ ਸਬਜ਼ੀ, ਚੱਕ ਕੇ ਪਦਾਰਥਾਂ ਨੂੰ ਕਰੋ ਜਪਜੀ। ਬੋਲੇ ਨੇ ਜੈਕਾਰੇ ਉਦੋਂ ਲੋਕੀ ਰੋਕਣਾ, ਗੁਰੂ ਰੱਬ ਪਾਰੀ ਪੱਲੇ ਬੰਨ੍ਹ ਰੋਕਣਾ, ਸੱਚੇ
ਗੱਲ ਕਰਦਾ ਮੈਂ, ਜਵਾਕਾਂ ਦੀ ਕਿਸਮਤ ਚੰਗੀ ਆ, ਇਹਨਾਂ ਨੂੰ ਕੈਨੇਡਾ ਅਮਰੀਕਾ ਤੋਂ ਲੀੜੇ ਆਉਂਦੇ ਆ ਬਾਹਰੋਂ। ਮੇਰਾ ਇੱਕ ਹਜੇ ਵੀ ਪਿਆ ਸਾਡੇ ਘਰੇ ਕੁੜਤਾ ਜਾ, ਮੰਮੀ ਕਹਿੰਦੀ 5-6 ਸਾਲਾਂ ਤੱਕ ਉਹੀ ਨਹੀਂ ਲਾਇਆ, ਗੁਲਾਬੀ ਹੈਗਾ। ਨਮਾ ਕੇ ਉਹ ਵੀ ਪਾ ਦੇਣਾ।
ਤਾਜੂ ਦੇ ਤਾਂ ਬਾਹਰਲਾ ਪਾਇਆ ਹੋਇਆ।
ਇੱਕ ਨੀਕਰ ਹੁੰਦੀ ਢਿੱਲੀ ਜੀ, ਕਹਿੰਦੀ 5-6 ਸਾਲ ਤੱਕ ਇਹੀ ਚੱਲਿਆ ਪ੍ਰੋਗਰਾਮ।
ਇਹ ਭਾਈ ਤਾਜੂ ਦੇ ਪਾਪਾ ਕਹਿੰਦੇ ਵੀ ਤਾਜੂ ਦੇ ਬਾਹਰਲਾ ਕੋਟ ਪਾਇਆ।
ਪੰਚਮੀ ਫੋਨ ਤੇ ਚੈੱਕ ਕਰ ਰਹੀ ਹੈ ਪਿੰਡ 'ਚ ਮਾਹੌਲ ਕਿਵੇਂ ਸੀ।
ਤਾਜ ਸੋਹਣੇ ਪੁੱਤ, ਹੈਲੋ। ਲਓ ਬਈ, ਤਾਜ ਵਤਨ ਖਾ ਰਹੀ ਹੈ ਰੋਟੀ, ਠੀਕ ਹੈ। ਤੇ ਇੱਧਰ ਮੈਡਮ ਲੈ ਕੇ ਆਈ ਹੈ ਚਾਹ ਰੋਟੀ ਤੋਂ ਬਾਅਦ। ਜੁਝਾਰ ਸਿੰਘ ਜੀ ਦਾ ਪਾਸਾ ਬਦਲ ਕੇ ਸੌਂ ਗਏ ਦੁਬਾਰੇ। ਲਿਆਓ ਜੀ, ਪਾ ਦਿਓ ਚਾਹ। ਥੋੜ੍ਹੀ ਪਾਇਓ ਬਸ ਜੀ, ਬਸ। Thank you, ਧੰਨਵਾਦ, ਧੰਨਵਾਦ।
ਕਹਿ ਕੇ ਆਈ ਸੀ, ਉਹ ਕਹਿੰਦੀ ਭੇਜਦਾ ਜਾ।
ਉਹ ਮੈਂ ਕਹਿ ਕੇ ਆਈ ਮੰਮੀ ਨੂੰ, ਆਉਂਦੀ ਆ।
ਮੈਂ ਤਾਂ ਮੱਥੇ ਨਹੀਂ ਟੇਕਿਆ ਹਲੇ।
ਚੱਲ ਆ ਜਾ।
ਪੈਸੇ ਲੈਣੇ ਆ ਮੇਰੇ 21 ਤੋਂ ਲੈ ਲਾਂ ਪਹਿਲਾਂ, ਫਿਰ ਟੇਕ ਕੇ ਆਉਣੀ ਆ।
ਬਣਾ ਲਈ ਵੀਡੀਓ?
ਕਿਹੜੀ? ਨਹੀਂ, ਹਜੇ ਨਹੀਂ, ਮੈਂ ਉਹ ਮੱਥਾ ਟੇਕਣ ਚੱਲ ਗਈ ਸੀ।
ਠੀਕ ਹੈ।
ਟੇਕ ਲਓ ਤੁਸੀਂ ਵੀ।
ਹਾਂ, ਟੇਕ ਕੇ ਆਉਣੀ ਆ।
ਵੀਰਾ?
ਵੀਰਾ ਤੇਰਾ ਚੇਂਜ ਕਰਨ ਗਿਆ।
ਕਿਉਂ?
ਕੱਪੜੇ।
ਅੱਛਾ, ਪਹਿਲਾਂ ਨੂੰ ਪਾਏ ਨਹੀਂ ਸੀ?
ਨਾ, ਪਾਏ ਨਹੀਂ ਸੀ। ਤੇ ਆਪਾਂ ਉਧਰੋਂ ਉਹ ਹੋ ਗਿਆ ਵੀਰਪਾਲ। ਮੈਂ ਤਾਂ ਕਿਰਾਂ ਬਾਲ ਜੇ ਖੋਲ ਕੇ ਬੈਠ ਗਈ, ਦੁਖਣ ਲੱਗ ਗਏ। ਸੁਭਾਅ ਨਹੀਂ ਨਾ ਬਾਲ ਬੰਨਣ ਦਾ, ਦੁਖਣ ਲੱਗ ਗਏ। ਮਾੜੇ ਜਿਹੇ ਕੱਸ ਕੇ ਬੰਨ੍ਹਣੇ।
ਆਈ ਆ ਬਲੌਗਰ।
ਮੇਰਾ ਬੜੀ। Thank you. Welcome.
ਵਾਹਿਗੁਰੂ ਸਤਿਨਾਮ।
ਲਓ ਬਈ ਕਾਰਜ ਠੀਕ ਹੈ, ਹੁਣ ਹੋਣਗੇ ਸਟਾਰਟ ਕਿਉਂਕਿ ਅਰਦਾਸ ਹੋ ਗਈ, ਬਾਬਾ ਜੀ ਅਰਦਾਸ ਕਰ ਗਏ। ਮੰਮੀ ਤੇਰੀ ਬੋਲਦੀ ਹੁੰਦੀ ਆ। ਇਧਰ ਭਾਬੀ ਲੱਗ ਹੀ ਚਮਕ ਰਹੀ ਹੈ। ਆ ਸੈੱਟ ਤੱਕ ਤਾਂ ਬਹਿ ਜਾਓ ਇੱਥੇ। ਕਿੱਥੇ? ਪਿੰਡ ਕੀ ਕਰਨ ਜਾਣਾ? ਸੂਟ ਫੜ ਕੇ ਲਿਆਉਣਾ ਮੰਮੀ ਦਾ। ਓਕੇ, ਲਿਆਓ ਭਾਈ, ਲਿਆਓ ਲਿਆਓ। ਖੁਸ਼ ਨੂੰ।
ਆਪਾਂ ਆਏ ਸੀ ਇੱਧਰ ਰੀਲਾਂ ਸ਼ੂਟ ਕਰਨ, ਵੀਰਪਾਲ ਦੀ ਨਜ਼ਰ ਪੈ ਗਈ ਪੇਂਦੂ ਵੇਰਾਂ ਤੇ, ਕਹਿੰਦੀ ਵੀ ਆਪਾਂ ਲਿਆਉਣੇ ਆ, ਖਾਣੇ ਆ, ਕਹਿੰਦੀ ਪੇਂਦੂ ਵੇਰ। ਰਿੱਕੀ ਵੀਡੀਓ ਬਣਾ ਸਾਡੀ ਪੇਂਦੂ ਵੇਰ ਤੋੜਦਿਆਂ ਦੀ। ਲੋ ਬਾਈ, ਇਹ ਇੱਥੋਂ ਮੈਨੂੰ ਇੱਕ ਯਾਦ ਆ ਗਈ, ਜਦੋਂ ਨਾ ਮੈਂ ਛੋਟੀ ਹੁੰਦੀ ਸੀ, ਮੇਰੀ ਭੂਆ ਕੇ ਘਰੇ ਲੱਗਿਆ ਹੁੰਦਾ ਸੀ ਵੀਰਪਾਲ ਇਹ।
ਅੱਛਾ।
ਹਾਂ, ਪੇਂਦੂ ਬੇਰ ਬਾਹਰੇ ਲੱਗਦੇ, ਬਾਹਲੇ ਨਜਾਇਜ਼ ਬਾਹਲੇ ਖਾਦੇ ਅਸੀਂ।
ਤੂੰ ਜਾ ਫੇਰ ਚੱਕ ਯਾਰ।
ਸਪਰੇਅ ਨਾ ਕੀਤੀ ਹੋਵੇ ਮਾੜੇ ਦੇਖ ਕੇ।
ਫਿਰ ਕੌੜੇ ਆ।
ਹੂੰ, ਮਿੱਠੇ ਮਿੱਠੇ ਲੱਭ ਕੇ ਸੁੱਟਦੀ ਆ।
ਲੋ ਬਈ ਟੈਂਟ ਲੱਗਣ ਲੱਗ ਗਿਆ ਬੈਂਗਲ ਸਰਮਣੀ ਦਾ। ਹੂੰ।
ਸਾਹਿਬਜ਼ਾਦਿਆਂ ਦੇ ਕੋਰੇ ਅਤੇ ਦਲੇਰੀ ਭਰੇ ਪੁੱਤਰ
ਸਾਹਿਬਜ਼ਾਦਿਆਂ ਦੇ।
ਸੂਬਾ।
ਆ ਗਏ ਆ ਗਏ, ਸਾਨੂੰ ਵੀ ਲਿਆ ਦੋ ਨਾ।
ਬਾਬੇ ਨੂੰ ਪਤਾ ਹੀ ਨਹੀਂ ਸੰਗਤ ਇੱਥੇ ਹੀ ਬੈਠੀ।
ਸੰਗਤਾਂ ਆਪੇ ਬਾਬਾ ਜੀ ਦੇ ਜਾਣਗੇ, ਤੂੰ ਖਾ ਆਪਣੀ।
ਬਾਬੇ ਨੇ ਬਸ ਵਰਤਾਤੀ ਦੇਗਾ।
ਸਾਨੂੰ ਵੀ ਵਰਤਾਉਣ ਆਉਣਗੇ ਬਾਬਾ ਜੀ, ਹਨਾ ਮੰਮੀ?
ਨਹੀਂ, ਬਾਬਾ ਤਾਂ ਰੋਟੀ ਖਾਣ ਲੱਗ।
ਲਓ ਵੀ ਭੋਗ ਪੈ ਗਿਆ ਤੇ ਉਧਰ ਬਾਈ ਟੈਂਟ ਵਾਲੇ ਆ ਗਏ। ਆ ਬਾਈ ਟੈਂਟ ਵਾਲੇ ਨੇ ਗੱਡੀ ਆ। ਉਧਰ ਅੰਕਲ ਬੈਠੇ ਧੁੱਪ ਸੇਕੀ ਜਾਂਦੇ ਆ। ਦਿਲ ਖੁਸ਼ ਉਧਰ ਡਾਇਰੈਕਸ਼ਨਾਂ ਦੇ ਰਿਹਾ ਵੀ ਕਹਿੰਦਾ ਕਿਵੇਂ ਲਾਉਣਾ ਟੈਂਟ, ਕਿੱਧਰ ਨੂੰ ਕਰਨਾ ਕੰਮ। ਆ ਜਾ, ਆ ਵਧੀਆ ਕਰਿਆ ਤੂੰ।
ਕੀ ਵਧੀਆ ਕਰਿਆ?
ਸ਼ਾਂਤੀ ਜਿਹੀ ਹੋ ਗਈ।
ਸ਼ਾਂਤੀ ਹੋ ਗਈ ਨਾ।
ਹਾਂ।
ਰੌਲਾ ਹੀ ਬੜਾ, ਸੁਣਦਾ ਹੀ ਕੁਛ ਨਹੀਂ।
ਇਹਦਾ ਬੜਾ ਰੌਲਾ ਹੀ ਬੜਾ ਪਾਉਂਦਾ
ਆਵਾਜ਼ ਵਾਲੀ ਹੈ ਜੁੰਟਾਂ ਹੀ। ਮੈਂ ਕਹਿੰਦਾ ਆਪਾਂ ਮੰਜੇ ਲੈ ਕੇ ਚੱਲਦੇ ਹਾਂ ਉੱਥੇ ਛਾਵੇਂ ਜੀ ਤੇ ਪੈਨੇ ਆ ਘੰਟਾ ਘੰਟਾ।
ਤੇਰਾ ਡੱਕ ਕੇ ਰੋਟੀ ਨਾਲ ਸੌਂਦੇ ਆ।
ਖਾ ਕੇ ਮੂੰਗੀ ਦੀ ਦਾਲ ਨਾਲ ਦਹੀਂ ਕਿ ਨਹੀਂ ਅੰਕਲ ਜੀ? ਸੌਂਗੇ ਹੁਣ ਆਪਾਂ, ਪਰ ਪਹਿਲਾਂ ਬਾਬੇ ਨੂੰ ਤਾਂ ਵਿਦਾ ਕਰਕੇ।
ਹੋਰ ਇਹ ਨਿਊਟਰਲ ਹੋਵਾਂਗੇ। ਬਾਬਾ ਜੀ ਦੀ ਸਵਾਰੀ ਜਾ ਰਹੀ ਹੈ ਗੁਰੂ ਘਰ। ਬਾਬਾ ਜੀ ਦਾ ਜਿਹੜਾ ਰਾਤ ਗੱਡੀ ਤਿਆਰ ਹੈ।
ਰੱਥ, ਬਾਬਾ ਜੀ ਦਾ ਰੱਥ।
ਬਾਬਾ ਜੀ ਜਾ ਰਹੇ ਆਪਣੇ ਘਰ ਤੋਂ ਪਹੁੰਚ।
ਭਤੀਜੇ ਦੀ ਰਾਖੀ ਬੈਠੀ ਹੋਈ ਆ ਭੂਆ। ਆਪਾਂ ਵੀਡੀਓਜ਼ ਬਣਾਉਣੀਆਂ ਨੇ, ਜਾਣੇ ਆਪਾਂ ਫਿਰ ਇੱਥੇ ਕਿਸੇ ਨੂੰ ਬਿਠਾ ਦਾਂਗੇ, ਹਨਾ? ਉਹ ਆ ਗਈ ਭਤੀਜੀ ਤੇਰੀ।
ਲਓ ਵੀ, ਟੈਂਟ ਦਾ ਕੰਮ ਹੋ ਗਿਆ ਸਟਾਰਟ। ਕੱਲ ਨੂੰ ਇੱਥੇ ਆਪਾਂ ਬੈਂਗਲ ਸਰਮਨੀ ਕਰਨੀ ਹੈ। ਇਹ ਕੰਮ ਹੋਈ ਜਾਂਦਾ ਸਾਰਾ। ਜੋਤ ਗਈ ਹੋਈ ਹੈ ਕਿਤੇ ਕੰਮ, ਉਹ ਆਉਂਦੀ ਆ, ਫਿਰ ਨੈਕਸਟ ਵਰਕ ਦੇਖਾਂਗੇ। ਇੱਧਰ ਤਾਜੂ ਕਹਿੰਦੀ ਲਓ, ਕਹਿੰਦੀ ਮੈਨੂੰ ਬੁਲਾਓ ਪਹਿਲਾਂ, ਮੈਂ ਸਮਾਈਲ ਕਰਨੀ ਆ, ਕਹਿੰਦੀ ਇੱਕ ਦੰਦ ਨਾਲ। ਪੁੱਤ ਉੱਪਰਲਾ ਇੱਕ ਦੰਦ ਹੀ ਆਇਆ ਸੋਹਣੇ ਪੁੱਤ ਦੇ।
ਸਾਰਿਆਂ ਦੇ ਦੋ ਦੋ ਹੁੰਦੇ।
ਸਾਰਿਆਂ ਦੇ ਦੋ ਦੋ ਆਏ ਆ।
ਲੈ।
ਤਾਰ ਦੋ, ਕਹਿੰਦੀ ਥੱਲੇ ਛੱਡ ਦੋ।
ਨਹੀਂ, ਥੱਲੇ ਨੀ ਛੱਡਦੀ।
ਬਾਏ ਬਾਏ ਦਿਲ ਖੁਸ਼ ਵੀਰੇ, ਟਾਟਾ, ਜਾਓ ਜਾਓ।
ਤੁਹਾਡੇ ਵਾਲਾ ਫੋਨ ਕਿੱਥੇ ਆ?
ਲਓ ਬਈ, ਰਾਹ ਭੁੱਲ ਗਏ ਸੀਗੇ।
ਹੋਰ ਹੋਰ।
ਕਾਹਲੀ ਕਾਹਲੀ ਚ ਇੰਨੀ ਕਾਹਲੀ ਸੀ, ਰਾਹ ਹੀ ਭੁੱਲ ਗਏ ਸੀਗੇ। ਹੁਣ ਵਾਪਸ ਜਾ ਰਹੇ ਆ, ਵਾਪਸ ਉੱਥੋਂ ਮੁੜਾਂਗੇ, ਫਿਰ ਦੇਖਾਂਗੇ ਕਿੱਧਰ ਨੂੰ ਜਾਵਾਂਗੇ। ਲਓ ਬਈ ਮਿੱਤਰੋ, ਪਹੁੰਚ ਗਏ ਬੁਟੀਕ ਤੇ। ਸੰਗਤਾਂ ਵੀਰਪਾਲ ਵਰਗੇ ਤਾਂ ਸੁੰਨੇ ਜਿਹੇ ਹੋਏ ਬੈਠੇ ਆ। ਜੁਝਾਰ ਆਉਣ ਸਾਰ ਬੈਲੂਨ ਲਾਉਣ ਲੱਗ ਗਿਆ ਖੇਡਣ।
ਅਸੀਂ ਚਾਰ ਜਾਣੀਆਂ ਦੀ ਫਿਰ ਵੀ ਬੁਟੀਕ ਖਾਲੀ ਖਾਲੀ ਲੱਗਦਾ ਸੀ ਨਾ ਵੀਰਪਾਲ?
ਖਾਲੀ ਖਾਲੀ ਤਾਂ ਲੱਗਣਾ ਹੀ ਆ, ਤੁਹਾਡਾ ਮੇਨ ਬੰਦਾ ਨਹੀਂ ਸੀ। ਤੇ ਮੇਰਾ ਸੂਟ ਦੇਖੀ ਕਿੰਨਾ ਖੁੱਲਾ ਹੋ ਗਿਆ। ਆਪਾਂ ਪਹੁੰਚ ਗਏ ਆਪਣੀ ਜੁਐਲਰੀ ਲੈਣ ਵਾਸਤੇ, ਠੀਕ ਹੈ, ਟੋਨੀ ਵੀਰੇ ਦੀ ਹੱਟੀ, ਜੁਐਲਰੀ ਸ਼ਾਪ। ਆਪਾਂ ਆਪਣੀ ਜੁਐਲਰੀ ਹੈ ਜਿਹੜੀ ਉਹ ਇਕੱਠੀ ਕਰ ਲਈ ਆ, ਠੀਕ ਆ। ਇੱਕ ਆਪਾਂ ਲੈਣੀਆਂ ਸੀ ਬਾਲੀਆਂ ਹੋਰ, ਉਹ ਆਪਾਂ ਦੇਖ ਲਈਏ।
ਆ ਲਓ ਵੀਰੇ। ਆ ਵੀ ਮਲਟੀ ਵੀ ਸੋਹਣੀ ਇਹਦੀ ਸਾਰੇ ਸ਼ੇਡ ਦੀ।
ਨਹੀਂ ਨਹੀਂ, ਮਲਟੀ ਵੀ ਸੋਹਣੀ ਹੈ, ਸਹੀ ਗੱਲ ਆ।
ਯਾਰ ਆ ਲਓ, ਗੋਲਡਨ ਓਪਲ ਬੱਤੀ ਨਾ ਸੋਹਣੀ ਹੈ।
ਆ ਵੀ ਸੋਹਣੀਆਂ ਨੇ ਨਾ ਸਾਰੀਆਂ।
ਆ ਲਓ ਵੀਰੇ, ਆ ਚੀਜ਼ ਹੈ।
ਆਹ ਵਾਲੀਆਂ ਤਾਂ ਮੈਨੂੰ ਵੈਸੇ ਵੀ ਪਰਸਨਲੀ ਬੜੀਆਂ ਪਸੰਦ ਨੇ, ਸੋਹਣੀਆਂ ਹੁੰਦੀਆਂ ਨੇ, ਸੋਹਣੀਆਂ ਲੱਗਦੀਆਂ ਪਾਈਆਂ।
ਆ ਲਓ ਵੀਰੇ, ਆ ਵੀ ਹੋ ਗਿਆ ਤੁਹਾਡਾ।
ਲਓ ਜੀ, ਟੋਨੀ ਦੀ ਹੱਟੀ, ਠੀਕ ਹੈ ਭਾਈ। ਆਰਟੀਫਿਸ਼ਲ ਜਵੈਲਰੀ, ਸਾਰਾ ਕੁਝ ਲਿਖਿਆ ਹੋਇਆ ਹੈਗਾ। ਕੰਟੈਕਟ ਕਰ ਸਕਦੇ ਹੋ ਤੁਸੀਂ। Thank you ਵੀਰੇ। ਚਲੋ ਆਪਾਂ ਆਏ ਹਾਂ ਰਿੱਕੀ ਦਾ ਕੁੜਤਾ ਪਜਾਮਾ ਦੇਣ ਸਟਿਚ ਕਰਨਾ। ਪਸੰਦ ਕਰੋ ਇਹਨਾਂ ਚੋਂ ਕਿਹੜਾ ਰੰਗ ਪਸੰਦ ਆਉਂਦਾ, ਦੇਖੋ।
ਉਹੀ ਦੇਖ ਰਹੇ ਹਾਂ।
ਲਾ ਕੇ ਦੇਖੋ।
ਆਹ ਤਾਂ ਬਹੁਤ ਸੋਹਣੀ ਲੱਗੀ ਮੈਨੂੰ ਆਹ।
ਹਾਂ, ਬਹੁਤ ਸੋਹਣੀ ਲੱਗੂ ਵੀਰੇ ਇਹ ਵਾਲੀ ਸ਼ਰਟ ਤਾਂ। ਲਓ ਬਈ, ਰਿੱਕੀ ਦੀ ਸ਼ਾਪਿੰਗ ਰਹਿ ਗਈ ਸੀ ਵਿਆਹ ਵਾਸਤੇ। ਵਿਆਹ 'ਚ 2 ਦਿਨ ਰਹਿ ਗਏ, ਸ਼ਾਪਿੰਗ ਅੱਜ ਹੋ ਰਹੀ ਆ।
ਆਪਾਂ ਖੜੇ ਸਰਦਾਰ ਸਟਿਚ ਆਰਟ ਬਰਨਾਲੇ।
ਹਾਂ, ਜਿੰਨੇ ਵੀ ਰਿੱਕੀ ਕੁੜਤੇ ਪਜਾਮੇ ਸਟਿਚ ਕਰਵਾਉਂਦੇ ਹੁੰਦੇ ਆ, ਵੀਰੇ ਕੋਲੋਂ ਕਰਵਾਉਂਦੇ ਹੁੰਦੇ ਆ।
ਇੱਥੋਂ ਕਰਾਉਂਦੇ ਨੇ।
ਜ਼ਰੂਰ ਕਿਸੇ ਨੇ ਵੀ ਕਰਵਾਉਣਾ, ਕਰਵਾ ਸਕਦੇ ਹੋ ਇੱਥੋਂ। ਸਟਿਚਿੰਗ ਬਹੁਤ ਵਧੀਆ ਹੁੰਦੀ ਆ ਤੇ ਪ੍ਰਾਈਸ ਵੀ ਜੈਨੂਅਨ ਹੁੰਦਾ ਗਾ। ਬਾਕੀ ਇਹਨਾਂ ਕੋਲ ਕੱਪੜਾ ਵੀ ਮਿਲ ਜੂ ਤੁਹਾਨੂੰ ਸ਼ਰਟਾਂ ਦਾ, ਕੁੜਤੇ ਪਜਾਮਿਆਂ ਦਾ।
ਇੱਕੋ ਦੁਕਾਨ ਥੱਲੇ ਸਾਰੀਆਂ ਸਹੂਲਤਾਂ ਨੇ ਉਹਨਾਂ ਕੋਲ।
ਸਾਰੀਆਂ ਸਹੂਲਤਾਂ, ਮਿੱਤਰਾਂ ਦੀ ਗੱਡੀ 'ਚ ਸਾਰੀਆਂ ਸਹੂਲਤਾਂ, ਉਹ ਗੱਲ ਹੋ ਗਈ। ਮਿੱਤਰਾਂ ਦੀ ਦੁਕਾਨ 'ਚ ਸਾਰੀਆਂ ਸਹੂਲਤਾਂ। ਦੋਨੇ ਆਪਦੀ ਆਪਦੀ ਜਗ੍ਹਾ ਰਿੱਕੀ।
ਦੋਨੋਂ ਬਸ।
ਹਾਂ, ਇਹ ਵਾਈਟ ਹੈ, ਉਹ ਆਫ ਵਾਈਟ ਆ।
ਬਸ ਠੀਕ ਆ। ਜਿਹੜੇ ਆ ਬਟਨ ਨੇ ਬੜੇ ਦੇਖ ਕੇ, ਇੱਕ ਨਾ ਪਿਛਲੀ ਵਾਰੀ ਬਟਨ ਇੱਕ ਇੱਥੇ ਚੱਕੀ, ਲਾਸਟ ਬਟਨ ਸੀ ਜਿਹੜਾ ਇੱਥੇ ਲਾਤਾ।
ਨਹੀਂ, ਸਹੀ ਹੈ ਹੁਣ ਬਟਨ।
ਆਹ ਤਾਂ ਸਹੀ ਹੈ ਨਾ, ਮੈਂ ਵੀ ਇੰਨੀ ਕੁ
ਬਸ ਇੰਨਾ ਕੀ ਰਖਾ ਲਿਓ।
ਬਸ ਇਹੀ ਨਾਪ ਲੂੰਗਾ ਵੀਰੇ ਮੈਂ ਨਾ।
ਹਨਾ, ਕਿਉਂਕਿ ਇੰਨਾ ਕੁ ਆਹ ਸ਼ਰਟ ਦੀ ਨਹੀਂ ਚਾਹੀਦੀ ਨਾ ਥੱਲੇ ਦੀ, ਸੋਹਣੀ ਲੱਗਦੀ ਆ ਸੀਗੀ।
ਹਾਂ, ਨਾਪ ਦੇ ਦਿਓ ਆਪਣਾ। ਹਾਂ, ਇੰਨਾ ਕੁ, ਹਾਂ, ਇੰਨਾ ਕੁ ਵਧੀਆ ਲੱਗ।
ਉਹ ਨਾ ਕੁੜਤੇ ਪਜਾਮੇ ਦਾ ਪਤਾ ਨਹੀਂ।
ਲਓ ਬਈ, ਪਹੁੰਚ ਗਏ ਆਪਾਂ ਬੁਟੀਕ ਤੇ, ਤੇ ਚਾਹ ਬਣਾ ਲਈ ਆ। ਰਿੱਕੀ ਦੇ ਕੱਪੜੇ ਅਸੀਂ ਅੱਜ ਤਿਆਰ ਕਰਨੇ ਦੇ ਕੇ ਆਏ ਆ। ਬੇਅੰਤ, ਜੁਝਾਰ ਦਾ ਕੁੜਤਾ ਪਜਾਮਾ ਬਣਾਉਣਾ ਬਲੈਕ।
ਮੈਂ ਬਣਾ ਦੂੰਗੀ ਦੀ।
ਹਾਂ, ਤੇਰੇ ਵੀਰੇ ਦੀਆਂ ਸ਼ਰਟਾਂ ਨਾਲ ਦੀਆਂ ਦੋ ਸ਼ਰਟਾਂ ਦੇ ਆਏ ਜੁਝਾਰ ਦੀਆਂ।
ਚਲ ਵਧੀਆ, ਮੈਚਿੰਗ ਕਰਨਗੇ।
ਹਾਂ, ਮੈਚਿੰਗ। ਹਾਂਜੀ ਬਈ, ਲਓ ਤੁਸੀਂ ਦੇਖ ਸਕਦੇ ਹੋ ਵੀ ਆਪਣਾ ਨਿਊ ਸੂਟ ਰੈਡੀ ਹੋ ਗਿਆ, ਠੀਕ ਹੈ।
ਰੱਬ ਨਹੀਂ ਰਿਪੋਰਟ ਆ।
ਇਹ ਆਪਣੇ ਪੌਂਚੇ ਤੇ ਲੇਸਿਸ ਨਾਲ ਡਿਜ਼ਾਈਨ ਕੀਤਾ ਗਾ, ਠੀਕ ਹੈ। ਤੇ ਜਿਹੜਾ ਗਲਾ ਗਾ, ਗਲੇ ਤੇ ਵੀ ਆਪਾਂ ਲੇਸਿਸ ਨਾਲ ਡਿਜ਼ਾਈਨ ਕੀਤਾ ਹੋਇਆ ਗਾ, ਬਹੁਤ ਸੋਹਣਾ, ਠੀਕ ਹੈ।
ਚੱਲ ਆਪਾਂ ਮਿਲਦੇ ਆ ਫਿਰ। ਤੇ ਨਾ ਲੱਗਦਾ ਕੰਮ ਕਰੀ ਜਾਂਦੇ ਟਾਈਮ।
ਫੈਬਰਿਕ ਆ, ਫੈਬਰਿਕ ਹੈਗਾ ਪਿਓਰ ਔਰਗੈਂਜ਼ਾ ਦਾ। ਦੁਪੱਟਾ ਜਿਹੜਾ ਹੈਗਾ ਇਹ ਆਪਾਂ ਬਰਬਰੀ ਦਾ ਲਗਾਇਆ ਹੈਗਾ, ਠੀਕ ਹੈ, ਬਰਬਰੀ ਕਾਟਨ। ਤੇ ਦੁਪੱਟੇ ਦੇ ਪੱਲਿਆਂ ਤੇ ਲੇਸ, ਡਬਲ ਡਾਈ ਦੁਪੱਟਾ ਕੀਤਾ ਗਾ। ਤੇ ਤੁਸੀਂ ਦੇਖ ਸਕਦੇ ਹੋ ਪ੍ਰਿੰਟ ਕਿੰਨਾ ਕੁ ਜ਼ਿਆਦਾ ਸੋਹਣਾ ਗਾ, ਠੀਕ ਹੈ। ਤੁਸੀਂ ਵੀ ਇਹ ਆਰਡਰ ਕਰ ਸਕਦੇ ਹੋ, ਆਪਣੇ ਕੋਲ ਲਿਮਟਿਡ ਜੇ ਪੀਸ ਆ, ਸਿਰਫ 5 ਹੀ ਸੂਟ ਨੇ ਆਪਣੇ ਕੋਲ ਇਹ ਵਾਲੇ, ਠੀਕ ਹੈ। ਜਿਨ੍ਹਾਂ ਨੇ ਵੀ ਆਰਡਰ ਕਰਨਾ ਕਰ ਸਕਦੇ ਹੋ ਤੁਸੀਂ। ਪਿਓਰ ਔਰਗੈਂਜ਼ਾ ਦੀ ਸ਼ਰਟ ਆ, ਲਾਈਨਿੰਗ ਲੱਗ ਕੇ ਬਣੂਗੀ, ਠੀਕ ਹੈ। ਤੇ ਟਸਰ ਸਲਵਾਰ ਹੈਗੀ, ਤਾਈਓ ਸਟ੍ਰੇਟ ਬਣੀ ਹੋਈ ਹੈ ਪ੍ਰੋਪਰ, ਠੀਕ ਹੈ। ਕਿਸੇ ਨੇ ਵੀ ਆਰਡਰ ਕਰਨਾ ਤਾਂ ਤੁਸੀਂ ਕਰ ਸਕਦੇ ਹੋ ਜੀ। ਲਿਮਟਿਡ ਜੇ ਪੀਸ ਹੈ, ਸਮਰ ਸਟਾਕ ਆਪਣੇ ਕੋਲ ਲਿਮਟਿਡ ਜਿਹਾ।
ਲੋ ਬਈ ਗਾਇਸ, ਦੁਕਾਨ ਵਧਾਤੀ, ਕੰਮਕਾਰ ਹੋ ਗਈ ਸੀ ਦੁਕਾਨ ਦੇ ਸਾਰੇ, ਹਨਾ? ਤੇ ਹੁਣ ਆਪਾਂ ਚੱਲੇ ਆ ਬਾਜ਼ਾਰ ਦਾ ਇੱਕ ਅੱਧਾ ਕੰਮ ਰਹਿ ਗਿਆ ਸੀ, ਕਿਉਂਕਿ ਮੇਰੀ ਚੁੰਨੀ ਰਹਿੰਦੀ ਆ ਡਾਈ ਕਰਨ ਵਾਲੀ, ਜਿਹੜੀ ਮੈਂ ਕੱਲ ਨੂੰ ਸੂਟ ਪਾਉਣਾ ਗਾ। ਤਾਂ ਵੀਰੇ ਨੂੰ ਕਹਿ ਦੂੰਗੀ, ਵੀਰਾ ਜਾਂਦਾ ਹੋਇਆ ਫੜਾ ਜੂਗਾ। ਹੁਣ ਵੀਰੇ ਨੂੰ ਦੇ ਆਉਣੇ ਆ ਨਾ ਰਿੱਕੀ। ਚਲੋ ਜਾਂਦੇ ਆ ਬਾਜ਼ਾਰ ਦੇ ਕੰਮ ਵਗੈਰਾ ਨਿਬੇੜ ਆਈਏ, ਫਿਰ ਮਿਲਦੇ ਆ। ਲੋ ਵੀ ਗੱਡੀ ਰੋਕਣੀ ਪੈ ਗਈ ਆਪਾਂ ਨੂੰ, ਕਿਉਂਕਿ ਰਿੱਕੀ ਚੈੱਕ ਕਰ ਰਹੇ ਨੇ, ਕਹਿੰਦੀ ਵੀ ਗੱਡੀ ਹਿਲਦੀ ਲੱਗਦੀ ਆ ਮੈਨੂੰ, ਜੋ ਤੁਰਦੀ ਸੀ ਵੀ ਹਿੱਲ ਰਹੀ ਆ ਗੱਡੀ। ਚਲੋ ਦੇਖਦੇ ਆ ਕੀ ਨੁਕਸ ਆ, ਪੁੱਛਦੇ ਆ ਰਿੱਕੀ ਨੂੰ। ਕੀ ਪ੍ਰੋਬਲਮ ਆ?
ਪਤਾ ਨਹੀਂ।
ਕੰਬਦੀ ਸੀ ਨਾ ਗੱਡੀ?
ਹਾਂ, ਟਾਇਰ ਤਾਂ ਸਾਰੇ ਠੀਕ ਨੇ।
ਹੁਣ ਚਲਾ ਕੇ ਦੇਖੋ।
ਦਿਖਾ ਦਾਂਗੇ ਨਹੀਂ ਫਿਰ।
ਹਾਂ, ਦਿਖਾ ਦਾਂਗੇ, ਫਿਰ ਵੀ ਦੂਰ ਵਗੈਰਾ ਜਾਣਾ ਪਊ ਹੁਣ ਆਪਾਂ ਨੂੰ। ਹੁਣ ਤਾਂ ਠੀਕ ਆ ਨਾ?
ਆ ਜਾਓ ਓਏ, ਇੱਧਰ ਆਓ, ਇੱਧਰ ਆਓ ਦੋਨੇ ਦੋਨੇ, ਇੱਧਰ ਦੇਖੋ ਬੇਬੀ। ਓਏ ਕਿਊਟੀ ਕਿਊਟੀ, ਲੜਦੇ ਆ, ਦੇਖੋ ਲੜਦੇ ਨੇ, ਲੜਦੇ ਨੇ। ਛੱਡ ਦੇ ਪੁੱਤ, ਛੱਡ ਦੇ, ਛੱਡ ਦੇ, ਇਹ ਤਾਂ ਪੁੱਤ ਕਲੇਸੀ ਹੈਗਾ ਆਫਰੀਨ। ਕਹਿੰਦਾ ਤੁਰ ਤੁਰ, ਆ ਜਾਓ, ਆ ਜਾਓ, ਕਮ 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 ਬਾ। ਛੱਡ ਦੇ ਪੁੱਤ, ਹੱਥ ਛੱਡ ਦੇ, ਹੱਥ ਛੱਡ ਦੇ, ਹੱਥ ਛੱਡ ਦੇ। ਦੋਨੇ ਇੱਕੋ ਜਿਹਾ ਕੁਝ ਕਰਦੇ ਨੇ। ਉਹ ਹੂੰ ਹੂੰ ਕਰਦਾ, ਇਹ ਵੀ ਹੂੰ ਹੂੰ ਕਰਦੀ ਆ ਨਾਲ।
ਗੱਡੀ ਦਾ ਸੀਗਾ ਬਈ ਟਾਇਰ ਫੁੱਲ ਗਿਆ ਸੀਗਾ।
ਫੁੱਲ ਗਿਆ।
ਤੇ ਰਿੱਕੀ ਚਲੇ ਗਏ ਟਾਇਰ ਚੇਂਜ ਕਰਾਉਣ, ਮੈਨੂੰ ਛੱਡ ਗਏ ਸੀਗੇ ਵੱਡੇ ਮਾਮਾ ਜੀ ਕੇ। ਰੋਟੀ ਰੂਟੀ ਖਾ ਲਈ, ਹੁਣ ਆਪਾਂ ਘਰ ਨੂੰ ਚੱਲਦੇ। ਲੋ ਬਈ ਆਪਾਂ ਪਹੁੰਚ ਗਏ ਘਰ। ਬਾਜ਼ਾਰ ਦਾ ਕੰਮ ਕਰਨ ਜਾਂਦੇ ਸੀਗੇ ਤੇ ਫਿਰ ਰਸਤੇ 'ਚ ਗੱਡੀ ਸੀ ਜਿਹੜਾ ਆਪਣਾ ਟਾਇਰ ਫੁੱਲ ਗਿਆ, ਫਿਰ ਉਹ ਟਾਇਰ ਚੇਂਜ ਕਰਵਾਉਣਾ ਪਿਆ। ਸਾਨੂੰ ਤਾਂ ਐਂ ਸੀ ਵੀ ਲੈ ਬਈ ਹੋ ਗਿਆ 25,000 ਨੂੰ ਨੁਕਸਾਨ, ਹਨਾ, ਵੀ 25,000 ਉਹ ਕਰਨਾ ਪਊਗਾ, ਪਰ ਬਚਤ ਰਹਿ ਗਈ ਵੀ ਟਾਇਰ ਉਹਨਾਂ ਕੋਲ ਪੁਰਾਣਾ ਪਿਆ ਸੀ ਉੱਦਾਂ ਦਾ, ਉਹੀ ਚੇਂਜ ਕਰਕੇ ਆਪਾਂ ਕਰਵਾ ਲਿਆ। ਸਾਨੂੰ ਰਿੱਕੀ ਛੱਡ ਗਈ ਸੀ ਮਾਮਾ ਜੀ ਕੇ ਘਰੇ, ਠੀਕ ਹੈ। ਫਿਰ ਅਸੀਂ ਓਨਾ ਟਾਈਮ ਉੱਥੇ ਰੋਟੀ ਪਾਣੀ ਛਕ ਕੇ ਵਧੀਆ ਤੇ ਹੁਣ ਘਰ ਪਹੁੰਚੇ ਆ। ਜੁਝਾਰ ਖੇਡਣ ਲੱਗ ਗਿਆ ਨੀਚੇ, ਆਪਾਂ ਆ ਗਏ ਸੀਗੇ ਰੂਮ 'ਚ, ਠੀਕ ਹੈ। ਤੇ ਅੱਜ ਦਾ ਬਸ ਹੁਣ ਕੱਲ੍ਹ ਨੂੰ ਐਵੇਂ ਆ, ਕੱਲ੍ਹ ਨੂੰ ਜਲਦੀ ਜਾਣਾ ਗਾ, ਜਲਦੀ ਜਾ ਕੇ ਸਾਰਾ ਕੰਮ ਵਗੈਰਾ ਦੇਖਣਾ ਗਾ, ਹਨਾ। ਪਹਿਲਾਂ ਬੁਟੀਕ 'ਤੇ ਜਾਵਾਂਗੇ, ਫਿਰ ਜਿਹੜਾ ਮੈਂ ਸੂਟ ਪਾਉਣਾ ਉਹਦੇ ਨਾਲ ਦੀ ਚੁੰਨੀ ਵੀ ਨਹੀਂ ਡਾਈ ਹੈਗੀ, ਉਹ ਵੀ ਕਰਵਾਉਣੀ ਆ। ਸਾਰਾ ਕੰਮ ਜਿਹੜਾ ਹੈਗਾ ਉਹ ਰਸ਼ ਪਸ਼ ਹੋਇਆ ਪਿਆ ਗਾ। ਚਲੋ ਦੇਖਦੇ ਹਾਂ ਕੀ ਬਣਦਾ।
ਲਓ ਬਈ ਗਾਇਸ, ਇਹ ਸੀਗਾ ਆਪਣਾ ਅੱਜ ਦਾ ਬਲੌਗ, ਠੀਕ ਹੈ? ਤੇ ਹੋਪ ਸੋ ਤੁਹਾਨੂੰ ਪਸੰਦ ਆਇਆ ਹੋਊਗਾ। ਤੇ ਬਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ, ਠੀਕ ਹੈ? ਮਿਲਾਂਗੇ ਹੁਣ ਕੱਲ ਨੂੰ ਨੈਕਸਟ ਬਲੌਗ ਦੇ ਵਿੱਚ ਤੁਹਾਨੂੰ ਬੈਂਗਲ ਸਰਮਣੀ ਦੇ ਬਲੌਗ ਨਾਲ, ਠੀਕ ਹੈ ਜੀ? ਬਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਸੋਹਣੇ ਸੋਹਣੇ ਬਲੌਗ ਦੇਖਣ ਦੇ ਲਈ, ਕਿ ਨਹੀਂ ਰਿੱਕੀ?
ਹਾਂਜੀ।
ਤੇ ਕਮੈਂਟ ਕਰਕੇ ਦੱਸਿਓ ਵੀ ਮੇਰਾ ਸੂਟ ਤੁਹਾਨੂੰ ਅੱਜ ਕਿੱਦਾਂ ਦਾ ਲੱਗਿਆ। ਇਹ ਇੰਨਾ ਡਾਰਕ ਕਲਰ ਮੈਂ ਪਹਿਲੀ ਵਾਰ ਪਾਇਆ। ਜ਼ਰੂਰ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦਾ ਲੱਗਿਆ ਤੁਹਾਨੂੰ, ਠੀਕ ਹੈ? ਇੰਨਾ ਡਾਰਕ ਰੰਗ ਮੈਂ ਕਦੇ ਵੀ ਨਹੀਂ ਪਾਇਆ, ਇੰਨਾ ਡਾਰਕ ਰੰਗ ਤਾਂ ਰੈੱਡ ਕਲਰ ਫਸਟ ਟਾਈਮ ਪਾਇਆ ਰੈੱਡ ਕਲਰ, ਠੀਕ ਹੈ ਜੀ? ਓਕੇ, ਬਾਏ ਬਾਏ ਗਾਇਸ, ਖੁਸ਼ ਰਹੋ, ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ। Bye bye, thank you.